ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਘੱਟ ਤੇਲ ਵਿੱਚ ਅਦਰਕ ਦਾ ਅਚਾਰ। ਅਦਰਕ ਦਾ ਅਚਾਰ ਬਣਾਉਣ ਲਈ ਇੱਥੇ ਮੈਂ ਅੱਧਾ ਕਿਲੋ ਅਦਰਕ ਲਿਆ ਹੈ ਤੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਆਪਾਂ ਧੋ ਲਿਆ ਹੈ, ਕਿਉਂਕਿ ਇਹਦੇ ਵਿੱਚ ਮਿੱਟੀ ਕਾਫੀ ਹੁੰਦੀ ਆ। ਇਹਨੂੰ ਛਿੱਲਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਧੋ ਲਓ। ਅਦਰਕ ਨੂੰ ਛਿੱਲ ਕੇ ਫਿਰ ਇੱਕ ਵਾਰੀ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਲਿਓ। ਹੁਣ ਇੱਥੇ ਆਪਾਂ ਇਹਨੂੰ ਆਪਣੇ ਹਿਸਾਬ ਨਾਲ ਬਰੀਕ ਕੱਟ ਲਵਾਂਗੇ। ਬਾਕੀ ਤੁਸੀਂ ਅਦਰਕ ਦਾ ਅਚਾਰ ਹੋਰ ਵੀ ਬਹੁਤ ਤਰੀਕਿਆਂ ਨਾਲ ਬਣਾ ਸਕਦੇ ਜੇ ਤੇ ਇਸ ਚੈਨਲ ਉੱਤੇ ਕਾਫੀ ਵੀਡੀਓਜ਼ ਹੈਗੀਆਂ ਨੇ ਅਦਰਕ ਦਾ ਅਚਾਰ ਬਣਾਉਣ ਦੀਆਂ। ਤੇ ਤੁਹਾਨੂੰ ਇਹ ਵੀਡੀਓ ਜੇਕਰ ਚੰਗੀ ਲੱਗਦੀ ਆ ਤੇ ਤੁਸੀਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਚੀਜ਼ ਦਾ ਜੇਕਰ ਆਪਾਂ ਅਚਾਰ ਬਣਾਉਂਦੇ ਆ, ਸਭ ਤੋਂ ਜ਼ਰੂਰੀ ਹੈ ਕਿ ਉਹ ਅਚਾਰ ਵਾਸਤੇ ਤੁਹਾਡਾ ਅਦਰਕ, ਮਿਰਚਾਂ ਜੋ ਵੀ ਆ ਚੰਗੀ ਤਰ੍ਹਾਂ ਸੁੱਕਾ ਹੋਣਾ ਬਹੁਤ ਜ਼ਰੂਰੀ ਆ। ਜੇਕਰ ਥੋੜ੍ਹਾ ਬਹੁਤ ਵੀ ਪਾਣੀ ਰਹਿ ਜਾਂਦਾ ਹੈ ਤੇ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਤੇ ਆਪਣੇ ਜੋ ਹੱਥ ਨੇ ਉਹ ਵੀ ਇੱਕਦਮ ਸਾਫ਼ ਸੁਥਰੇ ਤੇ ਸੁੱਕੇ ਹੋਣੇ ਚਾਹੀਦੇ ਨੇ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਜੇਕਰ ਤੁਸੀਂ ਧਿਆਨ ਰੱਖੋਗੇ ਤੇ ਅਚਾਰ ਕਦੀ ਵੀ ਖਰਾਬ ਨਹੀਂ ਹੋਊਗਾ। ਅਦਰਕ ਨੂੰ ਕੱਟਣ ਤੋਂ ਬਾਅਦ ਆਪਾਂ ਇਹਦੇ ਵਿੱਚ 3 ਤੋਂ 4 ਨਿੰਬੂ ਨਿਚੋੜ ਦੇਣੇ ਆ। ਜੇਕਰ ਆਪਾਂ ਇਸ ਤਰੀਕੇ ਨਾਲ ਨਿੰਬੂ ਦਾ ਰਸ ਪਾ ਕੇ ਅਦਰਕ ਦਾ ਅਚਾਰ ਬਣਾਵਾਂਗੇ ਤੇ ਆਪਾਂ ਨੂੰ ਇਹਦੇ ਵਿੱਚ ਕੋਈ ਵੀ ਵਾਧੂ ਸਿਰਕਾ ਜਾਂ ਜ਼ਿਆਦਾ ਤੇਲ ਪਾਉਣ ਦੀ ਲੋੜ ਨਹੀਂ ਪਊਗੀ। ਇਹ ਅਚਾਰ ਇਸੇ ਤਰੀਕੇ ਨਾਲ ਹੀ ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਚੱਲੂਗਾ। 3 ਨਿੰਬੂ ਸੀ ਜਿਨ੍ਹਾਂ ਨੂੰ ਮੈਂ ਨਿਚੋੜ ਕੇ ਉਹਨਾਂ ਦੇ ਬੀਜ ਅਲੱਗ ਕਰਕੇ ਤੇ ਅਦਰਕ ਦੇ ਵਿੱਚ ਮਿਲਾ ਦਿੱਤਾ ਹੈ। ਚੰਗੀ ਤਰ੍ਹਾਂ ਆਪਾਂ ਸਾਰੇ ਅਦਰਕ ਦੇ ਵਿੱਚ ਇਹਨੂੰ ਮਿਲਾ ਦੇਣਾ ਹੈ। ਫਿਰ ਆਪਾਂ ਇਹਨੂੰ ਇੱਕ ਦਿਨ ਵਾਸਤੇ ਧੁੱਪੇ ਰੱਖਣਾ ਹੈ। ਜੇਕਰ ਧੁੱਪ ਨਹੀਂ ਆ, ਤੁਸੀਂ ਪੂਰੀ ਇੱਕ ਰਾਤ ਇਹਨੂੰ ਪੱਖੇ ਦੇ ਹੇਠਾਂ ਰੱਖ ਸਕਦੇ ਜੇ, ਤਾਂ ਜੋ ਇਹਦੇ ਵਿੱਚ ਜਿੰਨੀ ਵੀ ਖਟਾਸ ਨਿੰਬੂ ਦਾ ਰਸ ਹੈ ਉਹ ਅਦਰਕ ਦੇ ਵਿੱਚ ਹੀ ਸੁੱਕ ਜਾਵੇ। ਇਹਦੇ ਨਾਲ ਜਿਹੜਾ ਅਚਾਰ ਏ ਉਹ ਕਦੀ ਵੀ ਖਰਾਬ ਨਹੀਂ ਹੁੰਦਾ। ਇਸ ਤੋਂ ਬਾਅਦ ਆਪਾਂ ਅਚਾਰ ਦੇ ਮਸਾਲੇ ਵੇਖ ਲੈਂਦੇ ਹਾਂ। ਮਸਾਲਿਆਂ ਨੂੰ ਤੁਸੀਂ ਧੁੱਪ ਲਵਾ ਕੇ ਵੀ ਲੈ ਸਕਦੇ ਜੇ, ਅਚਾਰ ਦੇ ਨਾਲ ਹੀ ਤੁਸੀਂ ਮਸਾਲੇ ਵੀ ਧੁੱਪੇ ਰੱਖ ਦਿਓ। ਜੇਕਰ ਧੁੱਪ ਨਾ ਹੋਵੇ ਤਾਂ ਤੁਸੀਂ ਮਸਾਲਿਆਂ ਨੂੰ ਸੁੱਕਾ ਭੁੰਨ ਕੇ ਵੀ ਲੈ ਸਕਦੇ ਜੇ, ਪਰ ਸਿਰਫ 1-2 ਮਿੰਟ ਵਾਸਤੇ ਘੱਟ ਫਲੇਮ ਦੇ ਉੱਤੇ ਭੁੰਨ ਲਿਓ। ਇਹਦੇ ਨਾਲ ਇਹਦੇ ਵਿੱਚ ਜਿੰਨੀ ਵੀ ਜ਼ਿਆਦਾ ਨਮੀ ਹੋਊਗੀ ਉਹ ਖਤਮ ਹੋ ਜਾਊਗੀ। ਮਸਾਲੇ ਇੱਥੇ ਆਪਾਂ 2 ਚਮਚ ਸੁੱਕਾ ਧਨੀਆ, ਥੋੜ੍ਹਾ ਜਿਹਾ ਮੇਥੀ ਦਾਣਾ, ਥੋੜ੍ਹੀ ਜਿਹੀ ਆਪਾਂ ਸਰ੍ਹੋਂ ਲਈ ਆ, 1 ਚਮਚ ਆਪਾਂ ਇੱਥੇ 1 ਤੋਂ 2 ਚਮਚ ਸੌਰੀ ਜੀਰਾ ਲਿਆ ਹੈ ਤੇ ਨਾਲ ਹੀ ਆਪਾਂ 2 ਚਮਚ ਸੌਂਫ ਲਈ ਹੈ। ਸੌਂਫ ਜ਼ਰੂਰ ਪਾਇਓ। ਬਾਕੀ ਜੇਕਰ ਮਸਾਲੇ ਥੋੜ੍ਹੇ ਬਹੁਤ ਘੱਟ ਵੱਧ ਵੀ ਹੋ ਜਾਣਗੇ ਤੇ ਅਚਾਰ ਵਧੀਆ ਹੀ ਬਣੇਗਾ। ਬਿਲਕੁਲ ਥੋੜ੍ਹੀ ਜਿਹੀ ਅਜਵਾਇਣ ਤੇ ਕਾਲੀ ਮਿਰਚ ਆਪਾਂ ਇੱਥੇ 2 ਚਮਚ ਲਈ ਆ।
ਮਸਾਲਿਆਂ ਨੂੰ ਵੀ ਆਪਾਂ ਅਦਰਕ ਦੇ ਨਾਲ ਹੀ ਧੁੱਪ ਵਿੱਚ ਰੱਖ ਦਾਂਗੇ, ਇਹਦੇ ਵਿੱਚੋਂ ਬਿਲਕੁਲ ਵੀ ਸਿੱਲਾਪਨ ਖਤਮ ਹੋ ਜਾਊਗਾ। ਫਿਰ ਆਪਾਂ ਇਹਨਾਂ ਨੂੰ ਪੀਸ ਕੇ ਲਵਾਂਗੇ। ਹੁਣ ਆਪਾਂ ਇਹਨਾਂ ਮਸਾਲਿਆਂ ਤੋਂ ਇਲਾਵਾ ਜੋ ਸੁੱਕੇ ਮਸਾਲੇ ਵਰਤਣੇ ਨੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਸੁੱਕੇ ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਇੱਥੇ 1 ਚਮਚ ਕਲੌਂਜੀ ਲਈ ਆ। ਕਲੌਂਜੀ ਆਪਾਂ ਪੀਸ ਕੇ ਨਹੀਂ ਲੈਣੀ, ਇਸੇ ਤਰ੍ਹਾਂ ਸਾਬਤ ਲੈਣੀ ਆ। ਨਾਲ ਹੀ ਇੱਥੇ ਆਪਾਂ 2 ਚਮਚ ਲਾਲ ਮਿਰਚ ਲਈ ਆ। 1 ਚਮਚ ਇੱਥੇ ਆਪਾਂ ਹਲਦੀ ਲਵਾਂਗੇ। 1 ਚਮਚ ਹੀ ਇੱਥੇ ਮੈਂ ਕਾਲਾ ਨਮਕ ਲਿਆ ਹੈ। 2 ਚਮਚ ਆਪਾਂ ਇੱਥੇ ਸਫੇਦ ਨਮਕ ਲਵਾਂਗੇ। ਕਾਲਾ ਨਮਕ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿਸੇ ਵੀ ਅਚਾਰ ਦੇ ਵਿੱਚ, ਅਚਾਰ ਬਹੁਤ ਹੀ ਜ਼ਿਆਦਾ ਚਟਪਟਾ ਬਣਦਾ ਹੈ। ਬਾਕੀ ਆਪਾਂ ਇੱਥੇ 1 ਚਮਚ ਚਾਟ ਮਸਾਲਾ ਲਿਆ ਹੈ, ਇਹ ਬਿਲਕੁਲ ਆਪਸ਼ਨਲ ਹੈ, ਜੇਕਰ ਕੋਲ ਹੋਵੇ ਤੇ ਪਾ ਲਿਓ, ਇਹਦੇ ਬਗੈਰ ਵੀ ਅਚਾਰ ਵਧੀਆ ਬਣੂਗਾ। 1 ਚਮਚ ਮੈਂ ਅੰਬਚੂਰ ਪਾਊਡਰ ਲਿਆ ਹੈ, ਕਿਉਂਕਿ ਮੈਂ ਸਿਰਕਾ ਨਹੀਂ ਪਾਉਣਾ ਅਚਾਰ ਦੇ ਵਿੱਚ, ਤੇ ਅੰਬਚੂਰ ਦੇ ਨਾਲ ਅਚਾਰ ਜਿਹੜਾ ਹੈ ਉਹ ਬਹੁਤ ਹੀ ਚਟਪਟਾ ਬਣਦਾ ਹੈ। ਇਹਨਾਂ ਮਸਾਲਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਜਦੋਂ ਅਦਰਕ ਚੰਗੀ ਤਰ੍ਹਾਂ ਸੁੱਕ ਜਾਏਗਾ, ਉਹਦੇ ਵਿੱਚ ਮਿਲਾਵਾਂਗੇ। ਇੱਥੇ 1 ਚਮਚ ਹੀ ਆਪਾਂ ਹਿੰਗ ਦਾ ਲਿਆ ਹੈ। ਜਦੋਂ ਤੇਲ ਥੋੜ੍ਹਾ ਗਰਮ ਹੋ ਜਾਊਗਾ, ਗਰਮ ਹੋਣ ਤੋਂ ਬਾਅਦ ਜਦੋਂ ਥੋੜ੍ਹਾ ਠੰਡਾ ਹੋਵੇਗਾ, ਫਿਰ ਆਪਾਂ 1 ਚਮਚ ਹਿੰਗ ਉਹਦੇ ਵਿੱਚ ਮਿਲਾਉਣੀ ਆ। ਅੱਧੀ ਕੌਲੀ ਇੱਥੇ ਸਰ੍ਹੋਂ ਦਾ ਤੇਲ ਲਿਆ ਹੈ, ਕੋਈ ਜ਼ਿਆਦਾ ਤੇਲ ਨਹੀਂ ਆਪਾਂ ਲਵਾਂਗੇ। ਤੇਲ ਨੂੰ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰਨਾ ਹੈ, ਤਾਂ ਜੋ ਇਹਦੇ ਵਿੱਚ ਜਿੰਨਾ ਵੀ ਕੱਚਾਪਣ ਜਾਂ ਸਮੈਲ ਹੁੰਦੀ ਉਹ ਚੰਗੀ ਤਰ੍ਹਾਂ ਚਲੀ ਜਾਵੇ। ਜਦੋਂ ਤੇਲ ਥੋੜ੍ਹਾ ਜਿਹਾ ਠੰਡਾ ਹੋਊਗਾ, ਫਿਰ ਇਹਦੇ ਵਿੱਚ ਆਪਾਂ ਹਿੰਗ ਮਿਲਾ ਦੇਣੀ ਆ। ਜ਼ਿਆਦਾ ਤੱਤੇ ਵਿੱਚ ਹਿੰਗ ਪਾਓਗੇ, ਹਿੰਗ ਇੱਕਦਮ ਸੜ ਜਾਂਦੀ ਆ। ਹੁਣ ਇੱਥੇ ਆਪਾਂ ਪੂਰੇ ਇੱਕ ਦਿਨ ਦੀ ਧੁੱਪ ਮਸਾਲਿਆਂ ਨੂੰ ਲਵਾ ਦਿੱਤੀ ਸੀ, ਮਸਾਲੇ ਪੂਰੀ ਤਰ੍ਹਾਂ ਸੁੱਕ ਗਏ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਵਾਂਗੇ। ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਆਪਾਂ ਇਹਨਾਂ ਨੂੰ ਦਰਦਰਾ ਹੀ ਰੱਖਾਂਗੇ ਤਾਂ ਜੋ ਅਚਾਰ ਵਿੱਚੋਂ ਇਹਨਾਂ ਦਾ ਪੂਰਾ ਟੇਸਟ ਮਿਲ ਸਕੇ। ਤੇ ਜੋ ਇੱਥੇ ਅਦਰਕ ਸੀ, ਉਹ ਵੀ ਬਿਲਕੁਲ ਚੰਗੀ ਤਰ੍ਹਾਂ ਵੇਖੋ ਤੁਸੀਂ ਸੁੱਕ ਚੁੱਕਾ ਹੈ, ਇਹਦੇ ਵਿੱਚ ਬਿਲਕੁਲ ਵੀ ਨਿੰਬੂ ਦਾ ਰਸ ਨਹੀਂ ਦਿਖਦਾ ਪਿਆ। ਤੇ ਜਿਹੜਾ ਅਦਰਕ ਹੈ, ਇਹਦੇ ਵਿੱਚੋਂ ਇੱਕਦਮ ਖਟਾਸ ਆਉਂਦੀ ਪਈ ਹੈ ਨਿੰਬੂ ਦੀ। ਤੇ ਮਸਾਲੇ ਬਿਲਕੁਲ ਇਸ ਤਰੀਕੇ ਨਾਲ ਦਰਦਰੇ ਪੀਸੇ ਹੋਣੇ ਚਾਹੀਦੇ ਨੇ। ਇੱਕ ਵਾਰ ਆਪਾਂ ਨੂੰ ਲੱਗੇਗਾ ਕਿ ਮਸਾਲੇ ਕਾਫੀ ਜ਼ਿਆਦਾ ਹੋ ਗਏ ਨੇ, ਪਰ ਜਦੋਂ ਆਪਾਂ ਇਹਦੇ ਵਿੱਚ ਤੇਲ ਮਿਲਾਵਾਂਗੇ ਜਾਂ ਫਿਰ ਆਪਾਂ ਇਹਦੇ ਵਿੱਚ ਸਿਰਕਾ ਪਾਉਂਦੇ ਹਾਂ, ਤੇ ਇਹ ਮਸਾਲੇ ਕੰਟੇਨਰ ਦੇ ਵਿੱਚ ਹੇਠਾਂ ਜਾ ਕੇ ਬੈਠ ਜਾਂਦੇ ਨੇ। ਸੋ ਮਸਾਲਿਆਂ ਦੇ ਨਾਲ ਹੀ ਅਚਾਰ ਜਿਹੜਾ ਹੈ ਉਹ ਜ਼ਿਆਦਾ ਟੇਸਟੀ ਲੱਗਦਾ ਹੈ। ਇੱਥੇ ਆਪਾਂ ਜੋ ਸੁੱਕੇ ਮਸਾਲੇ ਸੀ ਉਹ ਵੀ ਪਾ ਦੇਣੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ ਇਹਦੇ ਵਿੱਚ ਜੋ ਹਿੰਗ ਵਾਲਾ ਤੇਲ ਸੀ ਉਹ ਪਾਵਾਂਗੇ। ਹਿੰਗ ਜ਼ਰੂਰ ਤੁਸੀਂ ਅਚਾਰ ਦੇ ਵਿੱਚ ਪਾਇਓ, ਹਿੰਗ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਅਚਾਰ ਦੇ ਵਿੱਚ। ਥੋੜ੍ਹਾ ਥੋੜ੍ਹਾ ਕਰਕੇ ਤੇਲ ਪਾਵਾਂਗੇ।
ਜੇਕਰ ਤੁਸੀਂ ਨਿੰਬੂ ਨਹੀਂ ਪਾਉਂਦੇ ਪਏ, ਤੁਸੀਂ ਇਸੇ ਤਰ੍ਹਾਂ ਹੀ ਅਦਰਕ ਨੂੰ ਸੁਕਾਉਂਦੇ ਪਏ ਜੇ, ਤਾਂ ਤੁਸੀਂ ਤੇਲ ਅੱਧੀ ਕੌਲੀ ਦੀ ਜਗ੍ਹਾ ਇੱਕ ਕੌਲੀ ਲੈ ਲਿਓ ਤੇ ਤੁਸੀਂ ਅਚਾਰ ਨੂੰ ਜਦੋਂ ਇੱਕ ਦੋ ਧੁੱਪਾਂ ਲਵਾ ਲਓਗੇ, ਫਿਰ ਤੁਸੀਂ ਉਹਦੇ ਵਿੱਚ 4 ਤੋਂ 5 ਚਮਚ ਸਿਰਕਾ ਜ਼ਰੂਰ ਪਾ ਦਿਓ। ਉਹਦੇ ਨਾਲ ਅਚਾਰ ਜਿਹੜਾ ਹੈ ਕਾਫੀ ਲੰਬੇ ਸਮੇਂ ਤੱਕ ਚੱਲੂਗਾ, ਖਰਾਬ ਨਹੀਂ ਹੋਊਗਾ। ਅਚਾਰ ਨੂੰ ਆਪਾਂ 2 ਦਿਨ ਦੀ ਧੁੱਪ ਜ਼ਰੂਰ ਲਵਾਵਾਂਗੇ। ਇਹਦੇ ਨਾਲ ਅਚਾਰ ਜਿਹੜਾ ਹੈ ਚੰਗੀ ਤਰ੍ਹਾਂ ਬਣ ਜਾਂਦਾ ਹੈ। ਜਿਉਂ-ਜਿਉਂ ਇਹ ਪੁਰਾਣਾ ਹੁੰਦਾ ਜਾਏਗਾ, ਇਹਦਾ ਟੇਸਟ ਵੱਧਦਾ ਜਾਣਾ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਦੱਸਿਓ। ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।